ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਿਹੜੇ ਸਵੇਰੇ ਅੰਮ੍ਰਿਤ ਵੇਲੇ ਨਹੀਂ ਉੱਠਦੇ ਜਾਂ ਅੰਮ੍ਰਿਤ ਵੇਲੇ ਜਾਗ ਤਾਂ ਆ ਜਾਂਦੀ ਹੈ ਪਰ ਫਿਰ ਸੌਂ ਜਾਂਦੇ ਹਨ, ਤਾਂ ਉਹ ਜੇਕਰ ਇਸ ਵੀਡੀਓ ਨੂੰ ਧਿਆਨ ਨਾਲ ਸੁਣਨਗੇ ਤਾਂ ਉਹ ਆਪਣਾ ਅੰਮ੍ਰਿਤ ਵੇਲਾ ਕਦੇ ਵੀ ਨਹੀਂ ਗਵਾਉਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਵੀ ਤੁਹਾਨੂੰ ਅੰਮ੍ਰਿਤ ਵੇਲਾ ਬਖਸ਼ ਦੇਣ ਅਤੇ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਨੂੰ ਖਤਮ ਕਰ ਦੇਣ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਕਿ ਜੇਕਰ ਆਪ ਜੀ ਉਹਨਾਂ ਵਿੱਚੋਂ ਇੱਕ ਹੋ ਜੋ ਰਾਤ ਨੂੰ ਤਾਂ ਜ਼ਰੂਰਤ ਅਨੁਸਾਰ ਆਪਣੀ ਨੀਂਦ ਪੂਰੀ ਕਰ ਲੈਂਦੇ ਹੋ, ਪਰ ਸਵੇਰ ਵੇਲੇ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਨੀਂਦ ਆਉਂਦੀ ਹੈ, ਸੋ ਇਸ ਵੀਡੀਓ ਵਿੱਚ ਅਸੀਂ ਆਪ ਜੀ ਦੇ ਨਾਲ ਉਹੀ ਵਿਚਾਰ ਸਾਂਝੇ ਕਰਾਂਗੇ ਜੀ। ਉਹ ਆਪ ਜੀ ਲਈ ਦਵਾਈ ਦਾ ਕੰਮ ਕਰਨਗੇ। ਸਾਧ ਸੰਗਤ ਜੀ, ਜੇਕਰ ਆਪ ਜੀ ਕੁਦਰਤ ਦੇ ਸਿਸਟਮ ਨੂੰ ਵੇਖੋਗੇ ਤਾਂ ਤੁਸੀਂ ਇਹ ਸਮਝ ਸਕੋਗੇ ਕਿ ਰਾਤ ਸੌਣ ਲਈ ਬਣੀ ਹੈ ਅਤੇ ਸਵੇਰ ਜਾਗਣ ਦੇ ਲਈ ਬਣੀ ਹੈ। ਪਰ ਜੇਕਰ ਆਪ ਜੀ ਰਾਤ ਨੂੰ ਸੌਣ ਦੇ ਬਾਵਜੂਦ ਸਵੇਰ ਵੇਲੇ ਸੌਂਦੇ ਹੋ ਤਾਂ ਤੁਹਾਨੂੰ ਇਹ ਸਮਝ ਜਾਣਾ ਚਾਹੀਦਾ ਹੈ ਕਿ ਆਪ ਜੀ ਦੇ ਬਾਡੀ ਸਿਸਟਮ ਵਿੱਚ ਕੋਈ ਖਰਾਬੀ ਆ ਗਈ ਹੈ। ਸ਼ਾਇਦ ਤੁਸੀਂ ਇਹ ਨਹੀਂ ਜਾਣਦੇ ਕਿ ਆਪ ਜੀ ਦਾ ਸਰੀਰ ਹੀ ਤੁਹਾਡੇ ਲਈ ਇੱਕ ਕਾਬਿਲ ਡਾਕਟਰ ਵੀ ਹੈ। ਤੁਸੀਂ ਨਹੀਂ ਜਾਣਦੇ ਕਿ ਤੁਹਾਡੇ ਸਰੀਰ ਨੂੰ ਕਦੋਂ ਅਤੇ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਪਰ ਤੁਹਾਡਾ ਸਰੀਰ ਚੰਗੀ ਤਰ੍ਹਾਂ ਜਾਣਦਾ ਹੈ। ਇਸੇ ਲਈ ਜਦੋਂ ਵੀ ਤੁਹਾਡੇ ਸਰੀਰ ਵਿੱਚ ਕੋਈ ਤਕਲੀਫ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਰੋਗ ਜਨਮ ਲੈ ਰਿਹਾ ਹੁੰਦਾ ਹੈ, ਉਸ ਰੋਗ ਤੋਂ ਬਚਣ ਲਈ ਸਰੀਰ ਵਿੱਚ ਤਾਕਤ ਬਹੁਤ ਘੱਟ ਹੀ ਰਹਿ ਜਾਂਦੀ ਹੈ, ਜਿਸ ਕਰਕੇ ਤੁਹਾਡਾ ਸਰੀਰ ਤੁਹਾਨੂੰ ਸਲੀਪ ਮੋਡ ਤੇ ਲੈ ਜਾਂਦਾ ਹੈ। ਉਹ ਸਰੀਰ ਨੂੰ ਆਰਾਮ ਕਰਵਾਉਣਾ ਚਾਹੁੰਦਾ ਹੁੰਦਾ ਹੈ, ਕਿਉਂਕਿ ਜੇਕਰ ਸਰੀਰ ਨੂੰ ਆਰਾਮ ਮਿਲੇਗਾ ਤਾਂ ਹੀ ਤੁਹਾਡੀ ਊਰਜਾ ਬਚ ਸਕੇਗੀ ਅਤੇ ਜੇਕਰ ਊਰਜਾ ਬਚ ਸਕੇਗੀ ਤਾਂ ਹੀ ਸਰੀਰ ਰੋਗਾਂ ਨੂੰ ਖਤਮ ਕਰ ਸਕੇਗਾ। ਇਸੇ ਲਈ ਜਦ ਆਪ ਜੀ ਦੇ ਸਰੀਰ ਵਿੱਚ ਕਿਸੇ ਤਰ੍ਹਾਂ ਦੀ ਜੇਕਰ ਕਮੀ ਹੋਣ ਲੱਗਦੀ ਹੈ ਤਾਂ ਆਪ ਜੀ ਦੇ ਸਰੀਰ ਵਿੱਚ ਆਲਸ ਵੀ ਵਧਣ ਲੱਗ ਜਾਂਦਾ ਹੈ ਅਤੇ ਤੁਸੀਂ ਸੌਣਾ ਸ਼ੁਰੂ ਕਰ ਦਿਓਗੇ। ਸਾਧ ਸੰਗਤ ਜੀ, ਤੁਸੀਂ ਭਾਵੇਂ ਲੱਖਾਂ ਵਾਰ ਆਖੋ ਕਿ ਮੈਨੂੰ ਰੋਗ ਜਾਂ ਕੋਈ ਵੀ ਬਿਮਾਰੀ ਨਹੀਂ ਹੈ, ਪਰ ਕਿਤੇ ਨਾ ਕਿਤੇ ਆਪ ਜੀ ਦੇ ਅੰਦਰ ਸੂਖਮ ਰੂਪ ਵਿੱਚ ਕੋਈ ਨਾ ਕੋਈ ਤਕਲੀਫ ਜ਼ਰੂਰ ਚੱਲ ਰਹੀ ਹੁੰਦੀ ਹੈ ਅਤੇ ਇਸ ਨੂੰ ਸਾਡਾ ਮੈਡੀਕਲ ਸਾਇੰਸ ਵੀ ਮੰਨਦਾ ਹੈ। ਇਸੇ ਲਈ ਜਦੋਂ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਬਿਮਾਰੀ ਹੁੰਦੀ ਹੈ ਜਾਂ ਤੁਹਾਨੂੰ ਕਿਤੇ ਸੱਟ ਵੱਜੀ ਹੁੰਦੀ ਹੈ, ਜਾਂ ਡਾਕਟਰ ਵੀ ਆਪ ਜੀ ਨੂੰ ਦਵਾਈਆਂ ਵਿੱਚੋਂ ਨੀਂਦ ਦੀ ਦਵਾਈ ਜ਼ਰੂਰ ਦਿੰਦੇ ਹਨ, ਜਿਸ ਨਾਲ ਤੁਸੀਂ ਆਰਾਮ ਨਾਲ ਸੌਂ ਸਕਦੇ ਹੋ ਅਤੇ ਸਰੀਰ ਵੀ ਆਰਾਮ ਕਰ ਸਕਦਾ ਹੈ।
ਸਰੀਰ ਵਿੱਚ ਊਰਜਾ ਬਚ ਸਕਦੀ ਹੈ, ਜਿਸ ਨਾਲ ਤੁਸੀਂ ਰੋਗਾਂ ਦੇ ਨਾਲ ਲੜ ਸਕੋਗੇ। ਇਸੇ ਲਈ ਇੱਕ ਬਿਮਾਰ ਮਨੁੱਖ ਜ਼ਿਆਦਾ ਸੌਂਦਾ ਹੈ। ਸਾਧ ਸੰਗਤ ਜੀ, ਤੁਸੀਂ ਅਕਸਰ ਹੀ ਵੇਖਿਆ ਹੋਵੇਗਾ ਕਿ ਜਿਹੜੇ ਮਨੁੱਖ ਰਾਤ ਨੂੰ ਜਲਦੀ ਸੌਂਦੇ ਹਨ ਤੇ ਸਵੇਰੇ ਵੀ ਜਲਦੀ ਉੱਠਦੇ ਹਨ, ਭਾਵ ਕਿ ਅੰਮ੍ਰਿਤ ਵੇਲਾ ਸੰਭਾਲਦੇ ਹਨ, ਉਹਨਾਂ ਦਾ ਸਰੀਰ ਤੁਹਾਨੂੰ ਨਿਰੋਗ ਦਿਖੇਗਾ, ਕਿਉਂਕਿ ਉਹ ਸਵੇਰੇ ਸਵੇਰ ਉਹਨਾਂ ਦੇ ਸਰੀਰ ਵਿੱਚ ਇੱਕ ਤਾਂ ਪਰਮਾਤਮਾ ਦੀ ਜੋਤ ਜਗਦੀ ਹੋਵੇਗੀ ਤੇ ਨਾਲ ਹੀ ਨਾਲ ਉਹ ਆਪਣਾ ਅੰਮ੍ਰਿਤ ਵੇਲਾ ਸੰਭਾਲ ਕੇ ਗੁਰੂ ਜੀ ਦੇ ਵੱਲੋਂ ਬਖਸ਼ਿਸ਼ਾਂ ਹਾਸਿਲ ਕਰਕੇ ਉਹਨਾਂ ਦਾ ਸਰੀਰ ਬਿਲਕੁਲ ਤੰਦਰੁਸਤ ਹੁੰਦਾ ਹੋਵੇਗਾ। ਆਮ ਹੀ ਇਹ ਵੇਖਿਆ ਜਾਂਦਾ ਹੈ ਕਿ 10ਵੀਂ 12ਵੀਂ ਦੇ ਵਿਦਿਆਰਥੀ ਆਮ ਤੌਰ ਤੇ ਸ਼ਿਕਾਇਤ ਕਰਦੇ ਹਨ ਕਿ ਉਹ ਜਦੋਂ ਵੀ ਪੜ੍ਹਨ ਬੈਠਦੇ ਹਨ, ਉਹਨਾਂ ਨੂੰ ਨੀਂਦ ਆਉਣ ਲੱਗ ਜਾਂਦੀ ਹੈ। ਉਹ ਆਪਣੇ ਆਪ ਨੂੰ ਥੱਕਿਆ ਜਿਹਾ ਮਹਿਸੂਸ ਕਰਦੇ ਹਨ, ਕਮਜ਼ੋਰ ਮਹਿਸੂਸ ਕਰਦੇ ਹਨ। ਉਹ ਚਾਹੁੰਦੇ ਤਾਂ ਹਨ ਕਿ ਉਹ ਪੜ੍ਹਾਈ ਕਰਨ ਤੇ ਚੰਗੇ ਨੰਬਰ ਹਾਸਿਲ ਕਰਨ, ਪਰ ਉਹਨਾਂ ਨੂੰ ਆਲਸ ਦਲਿੱਦਰ ਘੇਰ ਪਾ ਲੈਂਦਾ ਹੈ। ਇਸ ਦੇ ਪਿੱਛੇ ਵੀ ਇਹੀ ਕਾਰਨ ਹੁੰਦਾ ਹੈ ਕਿ ਜਦੋਂ ਇੱਕ ਬੱਚਾ 10ਵੀਂ 11ਵੀਂ ਵਿੱਚ ਹੁੰਦਾ ਹੈ, ਉਹ ਆਪਣੇ ਸਰੀਰ ਦੀ ਬਣਤਰ ਦੇ ਸਿੱਖਣ ਤੇ ਹੁੰਦਾ ਹੈ, ਜਿਸ ਕਰਕੇ ਉਸ ਨੂੰ ਜ਼ਿਆਦਾ ਊਰਜਾ ਦੀ ਲੋੜ ਪੈਂਦੀ ਹੈ ਅਤੇ ਉਸੇ ਤਰ੍ਹਾਂ ਦਾ ਭੋਜਨ ਖਾ ਵੀ ਨਹੀਂ ਰਿਹਾ ਹੁੰਦਾ, ਜਿਸ ਕਰਕੇ ਉਸ ਨੂੰ ਓਨੀ ਹੀ ਊਰਜਾ ਨਹੀਂ ਮਿਲ ਰਹੀ ਹੁੰਦੀ ਜਾਂ ਉਸ ਵਿੱਚ ਪ੍ਰਾਣ ਸ਼ਕਤੀ ਘੱਟ ਹੁੰਦੀ ਹੈ। ਇਸੇ ਲਈ ਉਹ ਆਪਣੇ ਵੱਲੋਂ ਜਿੰਨਾ ਐਫਰਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹ ਓਨਾ ਹੀ ਜਲਦੀ ਥੱਕ ਵੀ ਜਾਂਦਾ ਹੈ, ਕਿਉਂਕਿ ਊਰਜਾ ਦੀ ਕਮੀ ਹੋ ਜਾਂਦੀ ਹੈ। ਹੁਣ ਸਰੀਰ ਨੂੰ ਦੁਬਾਰਾ ਰਿਕਵਰ ਕਰਨ ਲਈ ਊਰਜਾ ਦੀ ਜ਼ਰੂਰਤ ਪੈਂਦੀ ਹੈ, ਜਿਸ ਕਾਰਨ ਊਰਜਾ ਸੇਵ ਕਰਨ ਲਈ ਉਹ ਸੌਂ ਜਾਂਦਾ ਹੈ। ਸੌਣ ਨਾਲ ਊਰਜਾ ਬਚਦੀ ਹੈ, ਕਿਉਂਕਿ ਇਸ ਨਾਲ ਸਰੀਰਕ ਕਾਰਜ ਜਾਂ ਐਕਟੀਵਿਟੀ ਨਹੀਂ ਹੁੰਦੀ। ਇਸ ਕਰਕੇ ਉਹ ਸੌਣ ਦੇ ਬਾਅਦ ਹੀ ਆਪਣੇ ਆਪ ਨੂੰ ਐਕਟਿਵ ਮਹਿਸੂਸ ਕਰਦਾ ਹੈ। ਪਰ ਜੇਕਰ ਅਸੀਂ ਰਾਤ ਨੂੰ ਸਮੇਂ ਤੇ ਸੌਵਾਂਗੇ ਹੀ ਨਹੀਂ ਤਾਂ ਸਵੇਰੇ ਜਲਦੀ ਕਿਵੇਂ ਉੱਠ ਪਾਵਾਂਗੇ, ਕਿਵੇਂ ਅਸੀਂ ਪਰਮਾਤਮਾ ਦੇ ਨਾਲ ਜੁੜ ਸਕਾਂਗੇ? ਫਿਰ ਹੀ ਅਸੀਂ ਫਰੈਸ਼ ਮਹਿਸੂਸ ਕਰ ਸਕਦੇ ਹਾਂ, ਕਿਉਂਕਿ ਜਦ ਸੌਣ ਲਈ ਊਰਜਾ ਬਚਾ ਲਈ, ਜੇਕਰ ਊਰਜਾ ਹੀ ਮਨੁੱਖ ਨੂੰ ਸਧਾਰਨ ਤੌਰ ਤੇ ਠੀਕ ਕਰਨ ਲਈ ਹੁੰਦੀ ਹੈ। ਰਾਤ ਨੂੰ ਸੌਂਦਾ ਸੀ, ਦਿਨ ਵਿੱਚ ਸੌਂਦਾ ਨਹੀਂ ਸੀ ਅਤੇ ਇੱਕਦਮ ਉਸ ਦੀ ਰੂਟੀਨ ਵਿੱਚ ਬਦਲ ਹੋ ਜਾਂਦੀ ਹੈ। ਜੇਕਰ ਕੋਈ ਵੀ ਮਨੁੱਖ ਦਿਨ ਵੇਲੇ ਸੌਣ ਲੱਗ ਜਾਵੇ, ਜੇਕਰ ਉਹ ਬੱਚਾ ਜਾਂ ਮਨੁੱਖ ਆਪਣਾ ਮੈਡੀਕਲ ਚੈੱਕਅਪ ਕਰਵਾਵੇ ਤਾਂ ਉਸ ਦੀ ਰਿਪੋਰਟ ਵਿੱਚ ਸ਼ਾਇਦ ਹੀ ਨਾਰਮਲ ਆਵੇਗਾ। ਜਾਂ ਤਾਂ ਉਸ ਨੂੰ ਹੀਮੋਗਲੋਬਿਨ ਦੀ ਕਮੀ ਹੋਵੇਗੀ ਜਾਂ ਹੋਰ ਹੀ ਛੋਟੀ-ਮੋਟੀ ਕਮੀ ਜੋ ਸ਼ਾਇਦ ਸਰੀਰ ਦੇ ਬਾਹਰੋਂ ਨਾ ਦਿਸੇ ਪਰ ਅੰਦਰ ਜ਼ਰੂਰ ਹੋਵੇਗੀ। ਸਾਧ ਸੰਗਤ ਜੀ, ਇਸੇ ਲਈ ਹਰ ਇੱਕ ਬੱਚੇ ਨੂੰ ਯੋਗ ਅਭਿਆਸ ਜ਼ਰੂਰ ਕਰਨਾ ਚਾਹੀਦਾ ਹੈ। ਹਰ ਮਨੁੱਖ ਲਈ ਇਹ ਚੰਗਾ ਹੈ, ਜਿਸ ਨਾਲ ਉਹਦੇ ਅੰਦਰ ਪ੍ਰਾਣ ਵਾਯੂ ਚੰਗੀ ਤਰ੍ਹਾਂ ਪਹੁੰਚ ਸਕਦੀ ਹੈ। ਇਹੋ ਜਿਹੇ ਭੋਜਨ ਕਰਨ ਤੋਂ ਬਚਣਾ ਚਾਹੀਦਾ ਹੈ ਜੋ ਤੁਹਾਡੇ ਆਲਸ ਨੂੰ ਵਧਾਉਣ ਤੇ ਊਰਜਾ ਨੂੰ ਘਟਾਉਣ ਦਾ ਕੰਮ ਕਰਦੇ ਹਨ।
ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਸਬਜ਼ੀਆਂ ਅਤੇ ਫਲਾਂ ਨੂੰ ਖਾਣਾ ਚਾਹੀਦਾ ਹੈ। ਇਹਨਾਂ ਵਿੱਚ ਜ਼ਿਆਦਾ ਮਾਤਰਾ ਵਿੱਚ ਊਰਜਾ ਹੁੰਦੀ ਹੈ, ਜੋ ਤੁਹਾਡੇ ਸਰੀਰ ਨੂੰ ਇਹੋ ਜਿਹੇ ਭੋਜਨ ਨੂੰ ਡਾਈਜੈਸਟ ਕਰਨ ਵਿੱਚ ਆਸਾਨੀ ਹੋ ਜਾਂਦੀ ਹੈ, ਜਿਸ ਨਾਲ ਤੁਸੀਂ ਆਰਾਮ ਮਹਿਸੂਸ ਕਰੋਗੇ ਤੇ ਆਪਣੀ ਰੋਜ਼ਾਨਾ ਦੀ ਰੂਟੀਨ ਨੂੰ ਬਰਕਰਾਰ ਰੱਖ ਸਕਦੇ ਹੋ, ਆਪਣੇ ਪਰਮਾਤਮਾ ਜੀ ਦੇ ਨਾਲ ਜੁੜ ਸਕਦੇ ਹੋ। ਇਸ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਤੇ ਤੁਹਾਡੇ ਸਰੀਰ ਵਿੱਚ ਵੀ ਸਹਿਜ ਆਉਣਾ ਸ਼ੁਰੂ ਹੋ ਜਾਵੇਗਾ ਕਿ ਸਾਡੇ ਨਾਲ ਕੁਝ ਗੈਰ ਕੁਦਰਤੀ ਚੀਜ਼ਾਂ ਨਹੀਂ ਹੋ ਰਹੀਆਂ। ਨਾ ਹੀ ਆਪ ਜੀ ਨੂੰ ਘਬਰਾਹਟ ਮਹਿਸੂਸ ਹੋਵੇਗੀ, ਬਸ ਆਰਾਮ ਹੀ ਮਹਿਸੂਸ ਹੋਵੇਗਾ। ਜੇਕਰ ਸਰੀਰ ਚੰਗਾ ਹੋਵੇਗਾ ਤਾਂ ਹੀ ਤੁਸੀਂ ਆਪਣੀ ਨੀਂਦ ਨੂੰ ਪੂਰਿਆਂ ਕਰਕੇ ਸਵੇਰੇ ਅੰਮ੍ਰਿਤ ਵੇਲਾ ਸੰਭਾਲ ਸਕੋਗੇ, ਆਪਣੇ ਪਰਮਾਤਮਾ ਜੀ ਦੇ ਨਾਲ ਤਾਂ ਹੀ ਜੁੜ ਸਕੋਗੇ, ਜਿਸ ਨਾਲ ਤੁਹਾਨੂੰ ਪਰਮਾਤਮਾ ਜੀ ਦੀਆਂ ਬਖਸ਼ਿਸ਼ਾਂ ਹਾਸਿਲ ਹੋ ਸਕਣਗੀਆਂ। ਇਸ ਲਈ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਧਾਰਨ ਤੋਂ ਜ਼ਿਆਦਾ ਨੀਂਦ ਆਉਂਦੀ ਹੈ, ਉਸ ਦੇ ਵਿੱਚ ਤੁਹਾਡਾ ਕੋਈ ਕਸੂਰ ਨਹੀਂ ਹੈ। ਹੋ ਸਕਦਾ ਹੈ ਤੁਹਾਡੇ ਸਰੀਰ ਵਿੱਚ ਹੀ ਕੋਈ ਖਰਾਬੀ ਹੋਵੇ। ਜੇਕਰ ਤੁਸੀਂ ਆਪਣਾ ਰੂਟੀਨ ਦਾ ਚੈੱਕਅਪ ਚੰਗੀ ਤਰ੍ਹਾਂ ਕਰਵਾਉਂਦੇ ਹੋ, ਤੁਹਾਨੂੰ ਆਪਣੇ ਸਰੀਰ ਵਿੱਚ ਹੋ ਰਹੀ ਗੜਬੜ ਦਾ ਜੇਕਰ ਪਤਾ ਲੱਗ ਜਾਂਦਾ ਹੈ, ਤੁਸੀਂ ਉਸ ਨੂੰ ਜੇਕਰ ਹੱਲ ਕਰ ਲੈਂਦੇ ਹੋ, ਤਾਂ ਫਿਰ ਤੁਹਾਡੇ ਲਈ ਉੱਠਣਾ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੋਵੇਗੀ। ਜੇਕਰ ਸਰੀਰ ਸਹੀ ਹੋਵੇਗਾ ਤਾਂ ਤੁਹਾਨੂੰ ਅੰਮ੍ਰਿਤ ਵੇਲੇ ਉੱਠਣਾ ਆਪਣੇ ਆਪ ਹੀ ਵਧੀਆ ਲੱਗੇਗਾ, ਜਿਸ ਨਾਲ ਤੁਸੀਂ ਪਰਮਾਤਮਾ ਦੀ ਬਖਸ਼ਿਸ਼ ਹਾਸਿਲ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।